ਪਰਮਿੰਦਰ ਸੋਢੀ ਹੋਰਾਂ ਦੀ ਅਨੁਵਾਦ ਕੀਤੀ ਹੋਈ ਉਹ ਕਿਤਾਬ ਹੈ ਜਿਹੜੀ ਹਰ ਕਵੀ ਕੋਲੇ ਤੇ ਹਰ ਉਸ ਸੰਵੇਦਨਸ਼ੀਲ ਮਨੁੱਖ ਕੋਲੇ ਹੈ, ਤੇ ਬਹੁਤ ਸਾਰੇ ਹਾਇਕੂ ਜਿਹੜੇ ਆ ਉਹ ਮੈਨੂੰ ਪਤਾ ਸਾਨੂੰ ਸਾਰਿਆਂ ਨੂੰ ਯਾਦ ਹੈ। ਜਿਵੇਂ ਮੈਨੂੰ ਯਾਦ ਆ ਰਿਹਾ ਇਸੇ ਕਿਤਾਬ ਚੋਂ ਕਿ ਲੱਕੜ ਦੇ ਬੁੱਤ ਦੇ ਬੁੱਤ ਨਾਲ ਸੇਕਦਾ ਰਿਹਾ ਸਾਰੀ ਰਾਤ, ਜਾਂ ਮੇਰੀ ਗਰਮੀਆਂ ਵਾਲੀ ਕਮੀਜ਼ ਮੈਥੋਂ ਖਹਿੜਾ ਛਡਾਉਣਾ ਚਾਹੇ। ਸੋ ਇਹ ਹਾਇਕੂ ਜਿਹੜੇ ਆ, ਮੈਨੂੰ ਲੱਗਦਾ ਇਹ ਬੀਜ ਰੂਪ ਵਿੱਚ ਜੇ ਸਾਡੇ 'ਚ ਸਮਾਉਣਗੇ ਫਿਰ ਹੀ ਅਸੀਂ ਪੰਜਾਬੀ ਜਿਹੜੇ ਆ ਉਹ ਹਾਇਕੂ ਲਿਖਾਂਗੇ। ਤੋਂ ਸਾਡੇ ਵਿਚਕਾਰ ਬੈਠੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਾਇਰ ਪਰਮਿੰਦਰਜੀਤ ਜੀ, ਜਿਹੜੇ ਜਾਪਾਨ ਵੀ ਗਏ ਕਈ ਵਾਰ ਔਰ ਉੱਥੋਂ ਹਰ ਵਾਰ ਜਿਹੜਾ ਹੈਗਾ ਹਾਇਕੂ ਆਪਣੇ ਨਾਲ ਲੈ ਕੇ ਆਏ, ਤੇ ਮੈਂ ਬਹੁਤ ਪਸੰਦ ਕਰਦਾ ਇਹਨਾਂ ਦੇ ਹਾਇਕੂ ਨੂੰ। ਸੋ ਮੈਂ ਚਾਹੂੰਗਾ ਪਰਮਿੰਦਰਜੀਤ ਜੀ ਆਪਣੇ ਹਾਇਕੂ ਸੁਣਾਉਣ ਸਾਡੇ ਚ ਆ ਕੇ।
ਆਪਣਾ ਨਹੀਂ, ਮੈਂ ਹੋਰ ਗੱਲ ਕਰਾਂ।
ਚਲੋ ਇਹ ਮਤਲਬ ਹਾਇਕੂ ਇਹਨਾਂ ਕੋਲ ਹੈ ਨਹੀਂ, ਪਰ ਮੇਰੀ ਇੱਛਾ ਸੀ ਕਿ ਜੇ ਸੁਣਾਉਂਦੇ ਤਾਂ ਮੈਨੂੰ ਚੰਗਾ ਲੱਗਦਾ। ਸੋ ਮੈਂ ਫਿਰ ਵਾਪਸ ਆ ਰਿਹਾ ਸਾਡੇ ਨੌਜਵਾਨ ਜਿਹੜੇ ਸ਼ਾਇਰ ਨਵੇਂ ਲਿਖਣ ਵਾਲੇ, ਹਾਇਕੂ ਲਿਖਣ ਵਾਲੇ, ਉਹਨਾਂ 'ਚ ਹੈ ਦਵਿੰਦਰ ਪਾਠਕ ਰੂਬਲ, ਉਹ ਆਪਣੇ ਹਾਇਕੂ ਸਾਡੇ ਨਾਲ ਸਾਂਝੇ ਕਰਨਗੇ। ਦਵਿੰਦਰ ਪਾਠਕ ਰੂਬਲ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ ਬਹੁਤ ਧੰਨਵਾਦੀ ਹਾਂ ਕਿਉਂਕਿ ਮੈਂ ਬੜੀ ਦੇਰ ਤੋਂ ਸੋਚਦਾ ਰਿਹਾ ਕਿ ਮੈਂ ਯੂਨੀਵਰਸਿਟੀ ਪੜ੍ਹਾਂ, ਪਰ ਮੈਨੂੰ ਮੌਕਾ ਨਹੀਂ ਮਿਲਿਆ ਕਿਉਂਕਿ ਮੇਰਾ ਜਿਹੜਾ ਬੈਕਗਰਾਉਂਡ ਹੈ ਉਹ ਕੰਪਿਊਟਰ ਹੈ। ਮੈਂ ਕੰਪਿਊਟਰ ਹੀ ਪੜ੍ਹਿਆ ਤੇ ਮੈਨੂੰ ਯੂਨੀਵਰਸਿਟੀ ਪੜ੍ਹਨ ਦਾ ਮੌਕਾ ਨਹੀਂ ਮਿਲਿਆ, ਤੇ ਅੱਜ ਮੈਂ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਮੈਂ ਯੂਨੀਵਰਸਿਟੀ ਦੇ ਵਿੱਚ ਬੈਠਾ ਤੇ ਅੱਜ ਸਾਰਾ ਦਿਨ ਯੂਨੀਵਰਸਿਟੀ ਦਾ ਆਨੰਦ ਲੈਣਾ। ਤੇ ਸਭ ਤੋਂ ਪਹਿਲਾਂ ਹਾਈਕੂ ਮੈਂ ਪੇਸ਼ ਕਰਨ ਲੱਗਿਆ। ਅਮੀਰ ਆਦਮੀ ਦੀ ਆਸ਼ਰਮ ਨੂੰ ਭੇਂਟ, ਬਿਰਧ ਮਾਂ ਤੇ ਬਾਪ। ਕੰਜਕਾਂ ਪੂਜੀਆਂ ਰੱਬ ਤੋਂ ਮੰਗੇ ਪੁੱਤਰ ਦੀ ਦਾਤ। ਚਾਰ ਇੱਟਾਂ ਚਿਣੀਆਂ ਉੱਤੇ ਲਾਲ ਕੱਪੜਾ, ਸੰਗਤ ਟੇਕੇ ਮੱਥਾ। ਨਿੱਕੀ ਉਮਰੇ ਕੋਠੇ ਮੰਜਾ, ਉਂਗਲਾਂ ਉੱਤੇ ਤਾਰੇ। ਇਹ ਮੈਂ ਜਿਹੜਾ ਅਗਲਾ ਹਾਈਕੂ ਪੇਸ਼ ਕਰ ਰਿਹਾ, ਇਹ ਮੈਂ ਇੰਡੀਆ ਪਾਕਿਸਤਾਨ ਨੂੰ ਦੇਖ ਕੇ ਲਿਖਿਆ ਸੀ, ਪਰ ਸਾਥੀ ਜੀ ਨੇ ਇਹਨੂੰ ਕੁਝ ਸ਼ੁੱਧ ਕਰਤਾ ਸੀ। ਤੇ ਸਰਹੱਦੋਂ ਪਾਰ ਆਇਆ ਬੱਦਲ, ਫੌਜਾਂ ਖੜੀਆਂ ਤੱਕਣ। ਪਰਦੇਸੀ ਆਇਆ ਸੱਤ ਸਮੁੰਦਰੋਂ ਪਾਰ, ਆਪਣੇ ਹੀ ਦੇਸ਼ ਦੀ ਯਾਤਰਾ। ਤੇ ਆਖਰੀ ਹਾਈਕੂ ਪੇਸ਼ ਕਰ ਰਿਹਾ, ਤੇ ਅਸਲ ਜ਼ਿੰਦਗੀ ਦੇ ਉੱਤੇ ਹਾਈਕੂ ਲਿਖਿਆ ਹੋਇਆ ਹੈ। ਦਰਵਾਜ਼ੇ ਦੀ ਢੋਲਕੀ, ਮਿੱਤਰਾਂ ਦੀ ਆਵਾਜ਼, ਮਾਂ ਦੀਆਂ ਗਾਲਾਂ।
ਮੇਰਾ ਖਿਆਲ ਹੈ ਵੀ ਇਹਨਾਂ ਹਾਇਕੂ 'ਚ ਸੰਖੇਪਤਾ ਵੀ ਹੈ, ਪ੍ਰਕਿਰਤੀ ਵੀ ਹੈ ਤੇ ਹੋਰ ਜਿਹੜਾ ਕੁਝ ਚਾਹੀਦਾ ਹਾਇਕੂ ਲਈ ਉਹ ਵੀ ਇਹਦੇ ਵਿੱਚ ਸ਼ਾਮਲ ਹੁੰਦਾ ਜਾ ਰਿਹਾ। ਸੋ ਸਾਡੇ 'ਚ ਬੈਠੇ ਨੇ ਮੇਰੀ ਬਹੁਤ ਹੀ ਪਸੰਦੀਦਾ ਸ਼ਾਇਰ Ajmer Rode, ਜਿਨ੍ਹਾਂ ਨੂੰ ਅਨਾਦ ਕਾਵਿ ਪੁਰਸਕਾਰ ਵੀ ਮਿਲਿਆ, ਜਿਹੜਾ ਆਉਂਦੇ ਦਿਨਾਂ 'ਚ 28 ਨਵੰਬਰ ਨੂੰ ਜਿਹੜੀ ਸੈਲੀਬ੍ਰੇਸ਼ਨ ਹੈ। ਸੋ ਮੈਂ ਬੇਨਤੀ ਕਰਦਾ ਇਹਨਾਂ ਨੂੰ ਕਿ ਆਪਣੇ ਹਾਇਕੂ ਜਿਹੜੇ ਆ ਸਾਡੇ ਨਾਲ ਸਾਂਝੇ ਕਰਨ। ਬਲੌਗ ਤੇ ਬਹੁਤ ਵਾਰ ਮੈਂ ਇਹਨਾਂ ਦੇ ਹਾਇਕੂ ਤੇ ਹੈਗੇ ਨੂੰ ਬਾਰ-ਬਾਰ ਕਲਿੱਕ ਕਰਕੇ ਪੜ੍ਹਿਆ।
ਧੰਨਵਾਦ ਨਾਈਸ ਸ਼ਬਦਾਂ ਲਈ, ਪਰ ਇਸ ਵੇਲੇ ਮੇਰੇ ਕੋਲ ਆਪਣੇ ਹਾਇਕੂ ਨਹੀਂ। ਮੈਂ ਤੁਹਾਨੂੰ ਬੜੇ ਸਪੈਸ਼ਲ ਕਿਸਮ ਦੇ ਹਾਇਕੂ ਚਾਰ ਪੰਜ ਸੁਣਾਉਣੇ ਚਾਹੁੰਦਾ। ਹਾਂਜੀ, ਅੱਛਾ। ਮੈਂ ਜ਼ਿਕਰ ਕੀਤਾ ਸੀਗਾ ਜਦੋਂ ਪਹਿਲਾਂ ਬੋਲਿਆ ਸੀ ਕਿ ਮੈਂ ਜੰਗ ਵਿਰੋਧੀ ਹਾਇਕੂ ਕੁਛ ਟਰਾਂਸਲੇਟ ਕੀਤੇ, ਉਹਨਾਂ ਬਾਰੇ ਲਿਖਿਆ, ਉਹ ਮੈਨੂੰ ਬਹੁਤ ਪ੍ਰਭਾਵਿਤ ਕਰਦੇ। ਯਾਸੂਹੀਕੋ ਸ਼ੀਗੇਮੋਤੋ, 1930 'ਚ ਉਹਦਾ ਜਨਮ ਹੋਇਆ। ਉਹਨੇ ਹਾਇਕੂ ਲਿਖੇ ਹੈਗੇ ਆ ਪਰਮਾਣੂ, ਜਿੱਥੇ ਹੀਰੋਸ਼ੀਮਾ ਬੰਬ ਡਿੱਗਿਆ ਸੀ ਉਹਦੇ ਬਾਰੇ। ਠੀਕ ਹੈ। ਕਿਵੇਂ ਸੁਤੰਤਰ ਉੱਡਣ ਇੱਧਰ ਉੱਧਰ ਤਿਤਲੀਆਂ ਪਰਮਾਣੂ ਬੰਬ ਦੇ ਖੋਲ 'ਚ। ਪਰਮਾਣੂ ਬੰਬ ਦਾ ਵਿਸਫੋਟ ਕੇਂਦਰ, ਸਕੂਲ ਤੋਂ ਦੇਖਣ ਆਏ ਬੱਚੇ ਅਮਨ ਦੀ ਘੰਟੀ ਵਜਾ ਰਹੇ। ਘਾਹ ਦੀਆਂ ਨਵੀਆਂ ਪੱਤੀਆਂ, ਘਾਹ ਦੀਆਂ ਨਵੀਆਂ ਪੱਤੀਆਂ ਨਿਕਲ ਰਹੀਆਂ ਪਰਮਾਣੂ ਬੰਬ ਵਾਲੀ ਧਰਤੀ ਤੋੜ ਕੇ। So all these are very optimistic. ਉਹਨਾਂ ਨੇ ਸੈਡਨੈਸ ਨਹੀਂ ਸ਼ੋ ਕੀਤੀ। ਸਿਆਲ, ਇੱਕ ਕਾਂ ਕਾਂ ਕਰਦਾ ਕਾਂ ਉੱਡਦਾ ਹੈ ਪਰਮਾਣੂ ਬੰਬ ਦੇ ਖੋਲ 'ਚ। ਇੱਕ ਦੋ ਤੁਹਾਨੂੰ ਬਸ ਹੋਰ ਸੁਣਾਉਣਾ। ਇਹ Robert D Wilson American haiku writer ਹੈਗਾ ਬੜਾ ਮਸ਼ਹੂਰ, ਤੇ ਉਹ ਵੀਅਤਨਾਮ ਵਿੱਚ ਉਹਨੇ ਜੰਗ ਫਾਈਟ ਕੀਤੀ ਸੀ, ਉਹਦੇ ਬਾਰੇ। ਪੱਕਿਆ ਫਲ ਬਿਰਖ ਤੋਂ ਝੂਲਦੀ ਸਿਪਾਹੀ ਦੀ ਕੱਟੀ ਬਾਂਹ। ਨਿੱਕੀਏ ਕੁੜੀਏ, ਤੇਰੇ ਹੱਥਾਂ ਵਿੱਚ ਚੁੱਕੇ ਆਂਡੇ ਲੋਹੇ ਦੇ ਹਨ। ਯਾਦਾਂ ਇੱਕ ਬਾਡੀ ਬੈਗ ਵਿੱਚ ਬੰਦ ਹਨ, ਤਾਂਹੀਓ ਸੱਖਣੀ ਇਸ ਰਾਤ, ਤਾਰਿਓਂ ਸੱਖ, ਸੌਰੀ, ਮੈਂ ਦੁਬਾਰਾ ਪੜ੍ਹਦਾ। ਯਾਦਾਂ ਇੱਕ ਬਾਡੀ ਬੈਗ ਵਿੱਚ ਬੰਦ ਹਨ, ਤਾਰਿਓਂ ਸੱਖਣੀ ਇਸ ਰਾਤ ਵਿੱਚ। ਹਾਂਜੀ, ਬਸ।
ਇੱਕ ਆਪਣਾ ਆਰ.ਕੇ. ਸਿੰਘ ਹੈਗਾ ਹਾਈਕੂ ਰਾਈਟਰ, ਉਹਨੇ ਬੜੇ ਖੂਬਸੂਰਤ ਲਿਖੇ। ਉਹ ਸੁਣਾ ਦਿੰਦਾ। ਖੰਡਰਾਂ ਵਿੱਚ ਕੋਈ ਲੱਭਦੀ ਫਿਰੇ ਉਸ ਦੀ ਫੋਟੋ, ਸ਼ਾਮ ਪੈ ਗਈ। ਕੱਲਮ ਕੱਲਾ ਕੁੜੀ ਦੇ ਬਿਸਤਰ ਉੱਤੇ ਸੈੱਲ ਫੋਨ ਵੱਜੇ। ਹਾਂਜੀ, ਬਹੁਤ ਬਹੁਤ ਧੰਨਵਾਦ।
ਸੋ ਅਜਮੇਰ ਹੋਰਾਂ ਤੋਂ ਅਸੀਂ ਦੂਸਰੀਆਂ ਭਾਸ਼ਾਵਾਂ ਦੇ ਹਾਇਕੂ ਵੀ ਸੁਣੇ, ਜਿਵੇਂ ਪਰਮਿੰਦਰ ਸੋਢੀ ਤੋਂ ਜਾਪਾਨੀ ਹਾਇਕੂ ਸੁਣੇ, ਉਸੇ ਤਰ੍ਹਾਂ ਇਹਨਾਂ ਤੋਂ ਜਰਮਨ ਹਾਇਕੂ ਸੁਣੇ। ਸੋ ਇੱਥੇ ਵਿਦਿਆਰਥੀ ਬੈਠੇ ਆ, ਮੈਂ ਦੱਸਦਾ ਕਿ ਤੁਹਾਡੇ ਟੀਚਰ ਵੀ ਮਤਲਬ ਹਾਇਕੂ ਜਿਹੜੇ ਆ ਉਹਨਾਂ ਨੇ ਇੱਥੇ ਤੁਰੰਤ ਬੈਠੇ ਬੈਠਿਆਂ ਲਿਖੇ ਆ। ਸਰਜੀਤ ਹੋਰਾਂ ਦਾ ਇੱਕ ਹਾਇਕੂ ਹੈ, ਜਿਵੇਂ ਦੱਸ ਰਹੇ ਸੀ ਕਿ ਨਾਓ ਐਂਡ there ਤੇ ਹੇਅਰ ਤੇ, ਤਾਂ ਇਹ ਇੱਕ ਹਾਇਕੂ ਹੈ। ਸੁਣੋ ਸਰਜੀਤ ਹੋਰਾਂ ਦਾ, ਡਾਕਟਰ ਸਰਜੀਤ ਦਾ। ਕਹਿੰਦੇ ਵੀ ਹਾਇਕੂ ਦੀ ਗੱਲ ਚੱਲ ਰਹੀ, ਪਾਤਰ ਹੋਰੀ ਮਾਈਕ ਤੇ, ਸੰਧੂ ਜੀ ਮੋਬਾਈਲ ਤੇ। ਸੋ ਜਦੋਂ ਡਾਕਟਰ ਜਸਵਿੰਦਰ ਸੈਣੀ ਜੀ ਪੇਪਰ ਪੜ੍ਹ ਰਹੇ ਸੀ ਇੱਥੇ, ਉਦੋਂ ਫਿਰ ਡਾਕਟਰ ਬਰਾੜ ਹੋਰਾਂ ਨੇ ਇੱਕ ਹਾਇਕੂ ਲਿਖਿਆ, ਬਹੁਤ ਸੰਖੇਪ ਹੈ, ਪੂਰਾ ਮਤਲਬ ਢੁਕਦਾ। ਵੈਸੇ ਡਾਕਟਰ ਮੈਨੂੰ ਚਲੋ ਮੈਂ ਨਹੀਂ ਸੁਣਾਉਂਦਾ, ਫਿਰ ਕੱਲਿਆਂ ਨੂੰ ਸੁਣਾ ਦੂੰ ਸੈਣੀ ਹੋਰਾਂ ਨੂੰ। ਚਲੋ ਫਿਰ ਸੈਣੀ ਹੋਰਾਂ ਨੇ ਇਜਾਜ਼ਤ ਦਿੱਤੀ, ਕੋਈ ਗੱਲ ਨਹੀਂ। ਇਹਨਾਂ ਦੇ ਲੇਖਕ ਨੇ ਡਾਕਟਰ ਬਰਾੜ, ਰਜਿੰਦਰਪਾਲ ਬਰਾੜ। ਮੋਟਾ ਆਦਮੀ ਕਰੇ ਗੱਲਾਂ ਬਰੀਕ। ਸੋ ਦੋਸਤੋ, ਹਾਇਕੂ ਦੀ ਜਿਹੜੀ ਸ਼ਾਇਰੀ ਹੈ ਉਹ ਇਸ ਲਈ ਮੈਂ ਵਿੱਚ ਵਿੱਚ ਇਹ ਗੱਲਾਂ ਜਿਹੜੀਆਂ ਕੀਤੀਆਂ ਨੇ ਕਿ ਜੇ ਅਸੀਂ ਇਹ ਹਾਇਕੂ ਵੀ ਮੰਨ ਲਓ ਇਸ ਨੂੰ ਹਾਇਕੂ ਦੀ ਵਿਧਾ 'ਚ ਮੰਨਦੇ ਹਾਂ ਔਰ ਹਾਇਕੂ ਲਿਖਦੇ ਹਾਂ, ਤਾਂ ਵੀ ਇੱਕ ਗੱਲ ਜਿਹੜੀ ਆ ਉਹ ਵੱਖਰੀ ਤਰ੍ਹਾਂ ਦੀ ਰੱਖੀ ਜਾ ਰਹੀ ਹੈ। ਸੋ ਮੈਂ ਹੁਣ ਗੁਰਮੀਤ ਸੰਧੂ ਹੋਰਾਂ ਨੂੰ ਬੇਨਤੀ ਕਰਦਾ, ਜਿਨ੍ਹਾਂ ਦੀ ਕਿਤਾਬ ਖਿਵਨ ਅੱਜ ਰਿਲੀਜ਼ ਹੋਈ ਹੈ, ਇਹਨਾਂ ਨੇ ਪਹਿਲਾਂ ਵੀ ਵੈਸੇ ਇੱਕ ਵਾਰੀ ਲੈ ਚੁੱਕੇ ਆ ਇਹ, ਫੇਰ ਹੁਣ ਇਸ ਹਾਇਕੂ ਪਾਠ 'ਚ, ਹਾਇਕੂ ਦਰਬਾਰ 'ਚ ਇਹਨਾਂ ਤੋਂ ਕੁਛ ਹਾਇਕੂ ਸੁਣਦੇ ਆ ਜੀ। ਆਓ ਜੀ।
ਗੁਰਪ੍ਰੀਤ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡੇ ਕੋਲੋਂ ਕੁਝ ਹੋਰ ਹਾਈਕੂ ਤਿੰਨ ਸੁਣਾਉਣ ਦੀ ਇਜਾਜ਼ਤ ਲਵਾਂਗਾ। ਇਹਨਾਂ ਦਿਨਾਂ ਵਿੱਚ ਸਾਡੇ ਕੁਝ ਜਾਪਾਨੀ ਮਿੱਤਰ ਭਾਰਤ ਦੀ ਯਾਤਰਾ ਤੇ ਆਏ ਹੋਏ ਸਨ ਤੇ ਉਹਨਾਂ ਦੇ ਨਾਲ ਸਾਨੂੰ ਦੀਵਾਲੀ ਦਾ ਸ਼ੁਭ ਦਿਹਾੜਾ ਬਿਤਾਉਣ ਦਾ ਮੌਕਾ ਮਿਲਿਆ। ਯੰਗ ਲੜਕੀਆਂ ਸਨ ਤਿੰਨੋਂ। ਇੱਕ ਤੇ ਸਾਡੀ USA ਦੀ ਫਰੈਂਡ ਸੀ, USA ਤੋਂ ਆਈ ਸੀ। ਦੋ ਉਹਦੀਆਂ ਹੋਰ ਫਰੈਂਡ ਸਨ ਜਿਹੜੀਆਂ ਜਾਪਾਨ ਤੋਂ ਆਈਆਂ ਹੋਈਆਂ ਨੇ। ਤੇ ਮੈਂ ਕੋਸ਼ਿਸ਼ ਤਾਂ ਕੀਤੀ ਕਿ ਉਹ ਸਾਡੀ ਇਸ ਕਾਨਫਰੰਸ ਵਿੱਚ ਆਉਣ, ਪਰ ਉਹਨਾਂ ਦਾ ਜਿਹੜਾ ਸਕੈਜੂਅਲ ਸੀਗਾ ਉਹ ਬਹੁਤ ਟਾਈਟ ਸੀ। ਉਹਨਾਂ ਨੇ ਅੰਮ੍ਰਿਤਸਰ ਜਾਣਾ, ਫਿਰ ਵਾਰਾਣਸੀ। ਤੇ ਦੀਵਾਲੀ ਦੀ ਰਾਤ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਜਿਹੜੇ ਹਾਇਕੂ ਲਿਖੇ, ਜੇ ਇਜਾਜ਼ਤ ਹੋਵੇ ਤਾਂ ਮੈਂ ਉਹ ਤਿੰਨ ਹਾਇਕੂ ਤੁਹਾਡੇ ਨਾਲ ਸਾਂਝੇ ਕਰਾਂਗਾ। ਪਹਿਲੀ ਉਹ ਜੈਪਨੀਜ਼ ਲੜਕੀ ਦਾ ਨਾਂ ਸੀ ਮਿਟੋ। ਉਹਨੇ ਜੈਪਨੀਜ਼ ਭਾਸ਼ਾ ਵਿੱਚ ਇਹ ਹਾਇਕੂ ਲਿਖਿਆ। ਮੈਂ ਜੈਪਨੀਜ਼ ਭਾਸ਼ਾ ਨੂੰ ਉਹਨੇ ਲਿਪੀਆਂਤਰ ਕੀਤਾ ਇੰਗਲਿਸ਼ ਵਿੱਚ, ਤੇ ਮੈਂ ਕੋਸ਼ਿਸ਼ ਕਰਾਂਗਾ, ਪਰਮਿੰਦਰ ਸੋਢੀ ਜੀ ਜੇ ਇੱਥੇ ਹੋਣ ਤਾਂ, ਸ਼ਾਇਦ ਚਲੇ ਗਏ, ਵੀ ਜੇ ਮੇਰਾ ਪ੍ਰੋਨਾਂਸੀਏਸ਼ਨ ਕੋਈ ਗਲਤ ਹੋਵੇ ਤਾਂ ਮਾਫ ਕਰਨ। ਸੈਨ ਨੀ ਮੋ ਮਾਚੀ ਮੋ ਤੋਰੋਦਰੂ ਹੀ ਨੋ ਮਤਸੂਰੀ। ਇਹਦਾ ਇੰਗਲਿਸ਼ ਵਿੱਚ ਅਰਥ ਹੈ The festival of light, coloring the village, lighting the tree. ਮੈਂ ਇਹਦੀ ਟੁੱਟੀ ਫੁੱਟੀ ਪੰਜਾਬੀ ਦੇ ਵਿੱਚੋਂ ਲੱਥਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਰੌਸ਼ਨੀ ਦਾ ਤਿਉਹਾਰ, ਪਿੰਡ ਨੂੰ ਰੰਗੇ ਨਾਲੇ ਸਾਨੂੰ। ਦੂਸਰੀ ਹਾਇਕੂ ਰਚੇਤਾ ਦਾ ਨਾਂ ਹੈ ਆਈ। ਉਹਦਾ ਹਾਇਕੂ ਹੈ ਓਮਾਈਡੇ ਟੋ ਕੋਕੋ ਰੌਨੀ ਨਾਕਰੂ ਦੀਵਾਲੀ ਨੋ ਹੀ। ਇੰਗਲਿਸ਼ ਵਿੱਚ ਉਹਦੀ ਟ੍ਰਾਂਸਲੇਸ਼ਨ ਉਹਨੇ ਕੀਤੀ ਹੈ, With memories burnt in my heart, the light of Diwali. ਯਾਦਾਂ ਮੇਰੇ ਦਿਲ ਜਗਣ ਦੀਵਾਲੀ ਦਾ ਦੀਪ। ਤੀਸਰੀ ਹਾਇਕੂ ਰਾਈਟਰ ਹੈ ਤੋਮੋਇਓ ਤਾਮਾਰਾਨੋ। ਉਹਦਾ ਹਾਇਕੂ ਹੈ ਕਿੰਮੀ ਵਾਰਾਏ ਦੀਵਾਲੀ ਨੋ ਹਿਕਾਰੀ ਵਾਰੇ ਤੇਰਾਸੂ। ਉਹਦਾ English translation, Your laughter, the light of Diwali, lighting heart. ਤੁਹਾਡਾ ਹਾਸਾ ਦੀਵਾਲੀ ਦਾ ਦੀਪ ਦਿਲ ਨੂੰ ਜਗਮਗਾਏ। ਮੈਂ ਹੁਣ ਕੁਝ ਆਪਣੇ ਹਾਇਕੂ ਸੁਣਾਉਣ ਦੀ ਇਜਾਜ਼ਤ ਤੁਹਾਡੇ ਕੋਲੋਂ ਲਵਾਂਗਾ ਤੇ ਕੁਝ ਮੈਂ ਸੁਣਾ ਚੁੱਕਿਆ, ਪਰ ਫਿਰ ਮੈਂ ਇਜਾਜ਼ਤ ਲਵਾਂਗਾ ਗੁਰਪ੍ਰੀਤ ਜੀ। ਬੰਦ ਦਰਵਾਜ਼ੇ, ਪੱਖਾ ਚੱਲੇ, ਬਾਹਰ ਵਗੇ ਪੌਣ। ਅਗਲਾ ਹਾਇਕੂ ਹੈ ਜੀ, ਸਾਉਣ ਦੀ ਝੜੀ, ਪਿੰਡੋਂ ਚਿੱਠੀ ਭਿੱਜ ਕੇ ਆਈ। ਬੱਚਾ ਮੰਗੇ ਮੱਥਾ ਟੇਕਣ ਨੂੰ ਪਾਨ, ਚਾਕਲੇਟ ਲਈ ਨੋਟ।
ਬਿਜਲੀ ਗਈ, ਕੱਢੀ ਦਾਦੀ ਦੇ ਸੰਦੂਕ ਚੋਂ ਪੱਖੀ ਘੁੰਗਰੂਆਂ ਵਾਲੀ। ਹਾਇਕੂ ਹੈ ਜੀ, ਸੁਪਨੇ ਦਿਨੇ ਉਡੀਕੇ ਰਾਤੀ ਆਏ। ਹਾਇਕੂ ਹੈ ਜੀ, ਇਹ ਸਾਡੇ ਅਮਰੀਕਾ ਦੇ ਪ੍ਰੋਸਪੈਕਟ ਦਾ ਉੱਥੋਂ ਦਾ ਇੱਕ ਦ੍ਰਿਸ਼ ਹੈ। ਗਿਰਜੇ ਤੋਂ ਗੁਰਦੁਆਰਾ, ਕਰਾਸ ਲਾ ਕੇ ਖੰਡਾ, ਰੱਬ ਦਾ ਘਰ ਬਦਲਿਆ। ਗਿਰਜੇ ਤੋਂ ਗੁਰਦੁਆਰਾ, ਕਰਾਸ ਲਾ ਕੇ ਖੰਡਾ, ਰੱਬ ਦਾ ਘਰ ਬਦਲਿਆ। ਮੇਰਾ ਖਿਆਲ ਹੈ ਮੈਂ ਕੁਝ ਜ਼ਿਆਦਾ ਹੈ। ਬਿਰਧ ਪੈਰ ਜੰਮਣ ਭੌਂ ਤੇ ਤੁਰਦੇ ਬਾਲਾਂ ਵਾਂਗ। ਇੱਕ ਦੋ ਹਾਇਕੂ ਮੈਂ ਹੋਰ ਤੁਹਾਨੂੰ ਸੁਣਾਉਣ ਦੀ ਇਜਾਜ਼ਤ ਲਵਾਂਗਾ ਤੁਹਾਡੇ ਕੋਲੋਂ, ਜਿਹੜੇ ਕਿ ਮੈਂ ਇਹਨਾਂ ਦਿਨਾਂ ਵਿੱਚ ਇੱਥੇ ਆ ਕੇ ਲਿਖੇ ਨੇ। ਤੁਲ ਗਈ ਜੀਰੀ। ਅੱਜ ਜੀਰੀ ਦਾ ਹੁਣ ਮੌਸਮ ਹੈ ਕਿਸਾਨੀ ਦੇ ਵਿੱਚ, ਮੰਡੀਆਂ 'ਚ ਜਦੋਂ ਜੀਰੀ ਤੁਲਣ ਦਾ ਸਭ ਤੋਂ ਵੱਡਾ ਹੁੰਦਾ, ਜਦੋਂ ਤੁਲ ਜਾਂਦੀ ਹੈ ਤਾਂ ਮਤਲਬ ਹੈ ਵੀ ਹੁਣ ਪੈਸੇ ਸਾਡੇ ਜੇਬ 'ਚ ਆ ਗਏ। ਤੁਲ ਗਈ ਜੀਰੀ, ਫੂਕ ਪਰਾਲੀ, ਬੀਜੇ ਆਲੂ। ਹਾਇਕੂ ਹੈ ਜੀ, ਦੀਵਾਲੀ ਲੰਘੀ, ਦੀਵਾਲੀ ਤੋਂ ਦੂਸਰੇ ਦਿਨ ਦੀਵਾਲੀ ਲੰਘੀ, ਬੱਚੇ ਲੱਭਣ ਬਚੇ ਪਟਾਕੇ। ਮੇਰਾ ਖਿਆਲ ਇੱਕ ਹਾਇਕੂ ਮੈਂ ਤੁਹਾਡੇ ਕੋਲੋਂ ਹੋਰ ਸੁਣਾ ਕੇ ਫਿਰ ਇਜਾਜ਼ਤ ਲਵਾਂਗਾ। ਸਾਉਣ ਮਹੀਨਾ, ਬੱਦਲ ਵਰਿਆ, ਵਗਦਾ ਰਾਹ ਬਣਿਆ ਦਰਿਆ। ਇੱਕ ਇਹਨੂੰ ਪਤਾ ਨਹੀਂ ਹੁਣ ਤੁਸੀਂ ਕਿਹੜਾ ਕਾਰਤੂਸ ਕਹੋਗੇ। ਤੇ ਅਸੀਂ ਅਕਸਰ ਜਦੋਂ ਕਿਤੇ ਇਕੱਠੇ ਹੁੰਦੇ ਹਾਂ, ਸਾਨੂੰ ਕਿਸੇ ਸਾਡੇ ਦੋਸਤ ਨੇ ਇਹ ਗੱਲ ਸੁਣਾਈ ਸੀਗੀ, ਤੁਹਾਡੇ ਨਾਲ ਸਾਂਝੀ ਕਰਦਾ। ਪਹਿਲਾਂ ਇਹਨੇ ਸੋਢੀ ਪੱਟਿਆ, ਫੇਰ ਪੱਟਿਆ ਸਾਥੀ। ਹਾਇਕੂ ਨੇ। ਪਹਿਲਾਂ ਇਹਨੇ ਸੋਢੀ ਪੱਟਿਆ, ਫੇਰ ਪੱਟਿਆ ਸਾਥੀ, ਰਹਿੰਦਾ ਖੂੰਹਦਾ ਸੰਧੂ ਪੱਟਦਾ, ਨਾਲ ਇਹਦੇ ਦਰਬਾਰਾ। ਆ ਵੜਿਆ ਹੁਣ ਵਿੱਚ ਪਟਿਆਲੇ, ਦੇਖੀ ਇਹਦਾ ਕਾਰਾ, ਪੱਟਤਾ ਹਾਇਕੂ ਨੇ ਇਹ ਪੰਜਾਬ ਸਾਰਾ, ਪੱਟਤਾ ਹਾਇਕੂ ਨੇ ਇਹ ਪੰਜਾਬ ਸਾਰਾ। Thank you.
ਇਹ ਤਾਂ ਬੋਲੀ ਬੋਲੀ ਹੈ ਜੀ, ਹਾਇਕੂ ਨਹੀਂ ਹੈਗਾ ਬਿਲਕੁਲ।
ਸੋ ਦੋਸਤੋ, ਸਿਰਫ ਤਿੰਨ ਹੀ ਜਿਹੜੇ ਕਵੀ ਨੇ ਉਹ ਬਚੇ ਹੈ ਔਰ ਚੌਥਾ ਕਵੀ ਸਾਡੇ 'ਚ ਸ਼ਾਮਲ ਹੈ ਪਰਮਜੀਤ ਕੱਟੂ, ਜਿਹਨੇ ਹਾਈਡਾ ਸਲਾਈਡ ਜਿਹੜੀਆਂ ਕੀਤੀਆਂ ਨੇ। ਸੋ ਮੈਂ ਪਹਿਲਾਂ ਗੁਜ਼ਾਰਿਸ਼ ਕਰਦਾ ਪਰਮਜੀਤ ਕੱਟੂ ਨੂੰ ਕਿ ਉਹ ਆਪਣੇ ਜਿਹੜੇ ਹਾਇਕੂ ਆ ਉਹ ਸੁਣਾਉਣ।
ਦੋਸਤੋ, ਮੈਂ ਦੋ ਹੀ ਸੁਣਾਵਾਂਗਾ, ਇੱਕ ਮੇਰਾ ਤੇ ਇੱਕ ਹਰਜੀਤ ਦਾ। ਹਰਜੀਤ ਦਾ ਅਸੀਂ ਦਿਖਾਇਆ ਸੀ ਕਿ ਪਾਥੀਆਂ ਪੱਥ ਦੀ ਕੁੜੀ, ਪਾਥੀਆਂ ਪੱਥ ਦੀ ਕੁੜੀ ਉਂਗਲਾਂ ਗੋਲ ਬਣਾਉਂਦੀਆਂ ਤਾਜ ਮਹਿਲ ਦਾ ਗੁੰਬਦ। ਤੇ ਦੂਜਾ ਮੇਰਾ ਕਿ ਸੁਹਾਗ ਰਾਤ ਦਾ ਵੇਲਾ, ਸੁਹਾਗ ਰਾਤ ਦਾ ਵੇਲਾ, ਬਟੂਏ ਅੰਦਰ ਰੋਂਦੀ ਇੱਕ ਅਜਨਬੀ ਫੋਟੋ।
ਸੋ ਦੋਸਤੋ, ਹੁਣ ਤਿੰਨ ਜਿਹੜੇ ਕਵੀ ਨੇ, ਅਮਰਜੀਤ ਸਾਥੀ, ਜੌਨ ਬਰੈਂਡੀ ਤੇ ਮੈਂ ਵੱਲ ਆਪਣੇ ਹਾਇਕੂ ਜਿਹੜੇ ਆ ਤਿੰਨ ਹੀ ਸੁਣਾਉਣੇ ਆ, ਆਪ ਸੁਣਾ ਕੇ ਬਿਨਾਂ ਕਿਸੇ ਤੋਂ ਕਹਾ ਕੇ। ਫਿਰ ਸਾਥੀ ਹੋਰਾਂ ਨੂੰ ਬੇਨਤੀ ਕਰੂੰ, ਸਾਥੀ ਹੋਰੀ ਅੰਗਰੇਜ਼ੀ 'ਚ ਜੌਨ ਬਰੈਂਡੀ ਨੂੰ ਬੁਲਾ ਲੈਣਗੇ ਤੇ ਅਸੀਂ ਜਿਹੜਾ ਹੈਗਾ ਇੱਥੋਂ ਵਿਦਾ ਹੋਵਾਂਗੇ। ਠੀਕ ਹੈ ਜੀ। ਮੈਂ ਇਸ ਲਈ ਨਹੀਂ ਬੁਲਾਉਂਦਾ ਜੌਨ ਬਰੈਂਡੀ ਨੂੰ ਕਿਉਂਕਿ ਮਾਨਸਾ ਦਾ ਤੇ ਯੂਨੀਵਰਸਿਟੀ 'ਚ ਮਸ਼ਹੂਰ ਹੈ ਵੀ ਜੇ ਬੰਦਾ ਪੁੱਛ ਲੇ ਵੀ ਕਿੱਥੋਂ ਦਾ, ਤਾਂ ਉਹ ਐਡਮ ਬਲਾਕ ਵਾਲੇ ਕਹਿੰਦੇ ਵੀ ਤੇਰੀ ਤਾਂ ਅੰਗਰੇਜ਼ੀ 'ਚੋਂ ਰਿਪੇਅਰ ਹੈ ਬਿਨਾਂ ਦੇਖੇ। ਸੋ ਹਾਇਕੂ ਜਿਹੜੇ ਆ ਮੈਂ ਸਪੇਸ ਰੱਖ ਕੇ ਸੁਣਾਉਣਾ ਚਾਹੁੰਦਾ, ਪਲੀਜ਼।
ਇੱਥੇ ਹੋਰ ਵੀ ਮਾਨਸਾ ਵਾਲੇ ਬੈਠੇ ਆ, ਉਹ ਗੁੱਸਾ ਕਰਦੇ ਤੇਰੀ ਗੱਲ ਦਾ।
ਕੋਈ ਗੱਲ ਨਹੀਂ ਜੀ, ਛੋਟਾ ਜਦੋਂ ਮੈਂ ਹੁੰਦਾ ਸੀ ਉਦੋਂ ਮੈਨੂੰ ਵੀ ਸੰਗ ਲੱਗਦੀ ਸੀ ਇਸ ਗੱਲ ਦੀ, ਹੁਣ ਨਹੀਂ ਲੱਗਦੀ। ਤੇ ਸੋ ਜਦੋਂ ਵੱਡੇ ਹੋ ਜਾਣਗੇ ਉਹਨਾਂ ਨੂੰ ਵੀ ਹਟ ਜੂਗੀ ਸੰਗ ਲੱਗਣੋਂ,
ਉਹ ਤੇਰੇ ਨਾਲੋਂ ਵੱਡੇ ਆ ਉਹ।
ਫਿਰ ਉਹਨਾਂ ਨੂੰ ਸੰਗ ਮੰਨਣੀ ਚਾਹੀਦੀ ਹੈ ਜੀ। ਹਾਂਜੀ ਸਰ, ਪਲੀਜ਼ ਮੈਂ ਥੋੜਾ ਜਿਹਾ ਹੋਰ ਪਾਸੇ ਚਲਾ ਗਿਆ, ਮਾਫੀ ਚਾਹੁੰਦਾ ਮੈਂ ਇਸ ਗੱਲ ਤੋਂ। ਤਿੰਨ ਹਾਇਕੂ ਨੇ ਜੀ ਡਾਕਟਰ ਜਸਵਿੰਦਰ ਜੀ, ਤਿੰਨ, ਇੱਕ ਇੱਕ ਸਤਰ ਦੇ ਹੀ ਆ ਉਹ। ਡਰਨਾ ਮੁੱਛਾਂ ਮਰੋੜੇ, ਡਰਨਾ ਮੁੱਛਾਂ ਮਰੋੜੇ ਖੇਤ ਖਾਲੀ। ਦੂਸਰਾ ਹਾਇਕੂ ਹੈ ਜੀ, ਧੀ ਲਿਖੇ ਮਾਂ ਨੂੰ ਚਿੱਠੀ, ਅੱਖਰ ਸਿੱਲੇ।
ਇਹ ਵੀ ਠੀਕ।
ਤੀਸਰਾ ਹਾਇਕੂ ਹੈ, ਫੌਜੀਆਂ ਦੀ ਗੱਡੀ ਲੱਦੀ ਜਾਵੇ ਭਾਰੇ ਟੈਂਕ, ਮੇਰੇ ਮਨ ਤੇ ਬੋਝ। ਚੌਥਾ ਹਾਇਕੂ ਹੈ, ਇੱਕ ਵੱਧ ਸੁਣਾ ਰਿਹਾ, ਵੱਖਰੀ ਤਰ੍ਹਾਂ ਦਾ ਸਾਡੇ ਕਲਚਰ ਦਾ, ਇਸ ਲਈ ਸੁਣਾ ਰਿਹਾ। ਛਣ ਛਣ ਛਣਕਣ ਬੰਗਾਂ, ਧਾਰ ਕੱਢੇ ਮਟਿਆਰ, ਰੱਸਾ ਤੜਾਵੇ ਕੱਟਾ। ਸੋ ਦੋਸਤੋ, ਸ਼ਾਇਦ ਇਹਦੇ 'ਚ ਕੋਈ ਪਰਮਿੰਦਰ ਸੋਢੀ ਵਾਲੀ ਗੱਲ ਹੋਵੇ। ਸੋ ਮੈਂ ਹੁਣ ਗੁਜ਼ਾਰਿਸ਼ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ, ਜਿੰਨਾ ਕਰਕੇ ਇਹ 'ਚ ਕੋਈ ਸ਼ੱਕ ਨਹੀਂ ਹੈ, ਮੈਂ ਸੋਚਦਾ ਕਿ ਅੱਜ ਜੇ ਅਸੀਂ ਪੰਜਾਬੀ ਵਿਭਾਗ ਵਾਲੇ ਇੱਥੇ ਸਾਰੇ ਇਕੱਠੇ ਹੋਏ ਆ ਔਰ ਇਹਦੇ ਨਾਲ ਨਾਲ ਵੱਖ-ਵੱਖ ਥਾਵਾਂ ਤੋਂ ਦੋਸਤ ਆਏ ਹੋਏ ਆ, ਤਾਂ ਉਹਦਾ ਪੰਜਾਬੀ ਵਿਭਾਗ ਦੇ ਨਾਲ ਨਾਲ ਅਮਰਜੀਤ ਸਾਥੀ ਹੋਰਾਂ ਦੇ ਸਿਰ ਦਾ ਸਿਹਰਾ ਹੈ ਔਰ ਉਹ ਸਾਨੂੰ ਆਪਣੇ ਹਾਇਕੂ ਸੁਣਾਉਣਗੇ ਔਰ ਜੌਨ ਬਰੈਂਡੀ ਹੋਰਾਂ ਨੂੰ ਉਸ ਤੋਂ ਬਾਅਦ ਸੱਦਾ ਦੇਣਗੇ ਤੇ ਅਸੀਂ ਹਾਇਕੂ ਸੁਣ ਕੇ ਜਾਵਾਂਗੇ।
ਸਮਾਪਤ ਕਰਾਂਗੇ। ਅੰਗਰੇਜ਼ੀ ਚ ਬੁਲਾਉਣਗੇ ਨਾ।
I think first I'll request Mr. John Brandi to come and recite his haiku. Mr. John Brandi, please.
Yeah, you have to translate.
I have to say I'm here, that's why. Yeah.
ਆਓ।
Combination wine is a combination wine. Dude dude dude.
Okay, page 111.
Dude dude.
Okay, some of these haiku are from North America, from the Rocky Mountains where I live. Small village, 2,000 meters high, 1,000 people, so not so crowded. Some of these are from travels, Vietnam, India, Mexico. Hot afternoon, little girls fanning goldfish.
Punjabi ਰੂਪ ਹੈ ਜੀ ਕਿ ਗਰਮ ਦੁਪਹਿਰ, ਨਿੱਕੀਆਂ ਬੱਚੀਆਂ ਪੱਖੀਆਂ ਝੱਲਣ ਸੁਨਹਿਰੀ ਮੱਛੀਆਂ ਨੂੰ।
ਕਿਆ ਬਾਤ, ਬਹੁਤ
ਠੀਕ ਹੈ।
A storm sending down flower petals instead of rain.
ਇੱਕ ਤੂਫਾਨ ਫੁੱਲ ਪੱਤੀਆਂ ਵਰਸਾਵੇ ਬਰਖਾ ਦੀ ਥਾਂ।
ਕਿਆ ਬਾਤ, ਬਹੁਤ।
In the mirror, the old man I was afraid of as a child.
ਸ਼ੀਸ਼ੇ ਦੇ ਵਿੱਚ ਉਹੀ ਬੁੱਢਾ ਜਿਸ ਤੋਂ ਮੈਂ ਬਚਪਨ ਵਿੱਚ ਸੀ ਡਰਦਾ।
This is from New York City. A party where everyone says goodbye, then stays.
ਇੱਕ ਮਹਿਫਲ ਜਿੱਥੋਂ ਸਾਰੇ ਵਿਦਾ ਲੈਂਦੇ, ਫਿਰ ਜਾਣੋਂ ਰੁਕ ਜਾਂਦੇ।
Same party, a little later. No romance, she warns, and thus plants the idea.
ਕੋਈ ਜੇ ਮੈਂ ਪੂਰਾ ਪੰਜਾਬੀ ਚ ਕਿਹਾ ਹੁੰਦਾ, ਕੋਈ ਰੋਮਾਂਸ ਰਮੂਸ ਨਹੀਂ, ਉਸਨੇ ਵਰਜਿਆ ਤੇ ਵਿਚਾਰ ਬੀਜ ਦਿੱਤਾ।
Yes, the meditation centers, they're always difficult. Sometimes you have interesting realizations. Behind the wheel of great liberation, a monkey smiles.
ਨਿਰਵਾਣ ਚੱਕਰ ਦੇ ਪਿੱਛੇ ਬੈਠਾ, ਨਿਰਵਾਣ ਚੱਕਰ ਦੇ ਪਿੱਛੇ ਬੈਠਾ ਬਾਂਦਰ ਮੁਸਕਾਵੇ।
On the temple steps, a child brings her kitten's paws together in prayer.
ਮੰਦਿਰ ਦੀ ਸੀੜ੍ਹੀ ਤੇ ਬੱਚਾ ਪ੍ਰਾਰਥਨਾ ਲਈ ਜੋੜ ਰਿਹਾ ਆਪਣੇ ਬਲੂੰਗੜੇ ਦੇ ਪੰਜੇ।
Last night, a house full of people. Tonight, the moon.
ਕੱਲ੍ਹ ਰਾਤ ਸੀ ਘਰ ਲੋਕਾਂ ਨਾਲ ਭਰਿਆ, ਕੱਲ੍ਹ ਰਾਤ ਸੀ ਘਰ ਲੋਕਾਂ ਨਾਲ ਭਰਿਆ, ਅੱਜ ਰਾਤੀ ਚੰਨ ਨਾਲ।
Come back, calls the hermit. You forgot your footprint.
ਮੁੜ ਆ, ਸੰਨਿਆਸੀ ਨੇ ਆਵਾਜ਼ ਮਾਰੀ, ਤੂੰ ਆਪਣੀਆਂ ਪੈੜਾਂ ਭੁੱਲ ਗਿਆ।
And the last one.
Around the bell, blue sky ringing.
ਘੜਿਆਲ ਦੁਆਲੇ ਨੀਲਾ ਅੰਬਰ ਗੂੰਜ ਰਿਹਾ। Thank you. ਬਹੁਤ ਬਹੁਤ ਸ਼ੁਕਰੀਆ John Brandi ਸਾਹਿਬ। ਹੁਣ ਮੈਂ ਪਹਿਲਾਂ ਕੁਛ ਹਾਇਕੂ ਜਿਹੜੇ ਆਪਣੇ ਦੋਹਤੇ ਦੋਹਤੀਆਂ ਤੋਂ ਸਿੱਖੇ ਨੇ, ਉਹ ਸੁਣਾਉਣ ਦੀ ਕੋਸ਼ਿਸ਼ ਕਰਦਾ। ਪਹਿਲਾਂ ਤੁਹਾਨੂੰ ਪਤਾ ਹੈ ਕਿ ਅਸੀਂ ਆਪਣੀ ਦਾੜ੍ਹੀ ਨੂੰ ਥੋੜ੍ਹੀ ਸੈੱਟ ਕਰਨ ਲਈ ਢਾਠੀ ਬੰਨ੍ਹਦੇ ਹਾਂ, ਤੇ ਹਾਇਕੂ ਹੈ ਕਿ ਢਾਠੀ ਬੰਨ੍ਹੀ ਵੇਖ ਕੇ, ਢਾਠੀ ਬੰਨ੍ਹੀ ਵੇਖ ਕੇ ਬੱਚਾ ਪੁੱਛੇ ਨਾਨੂ, are you broken? ਮਰਿਆ ਕੀੜਾ, ਮਰਿਆ ਕੀੜਾ ਵੇਖ ਕੇ ਬੱਚਾ ਬੋਲੇ ਮਾਮਾ ਇਹਦੀ ਬੈਟਰੀ ਫਿਨਿਸ਼ ਗਈ। ਬੇਬੇ ਕਰਦੀ ਰਾਮ ਰਾਮ, ਬੇਬੇ ਬੋਲੇ ਰਾਮ ਰਾਮ, ਬੱਚਾ ਆ ਕੇ ਪੁੱਛੇ ਤੈਨੂੰ ਡਰ ਲੱਗਦਾ ਬੇਬੇ? ਓਕੇ, ਹੁਣ ਇੱਕ ਦੋ ਪ੍ਰਵਾਸੀ ਅਨੁਭਵ ਬਾਰੇ। ਕਰਦਾ ਬੈਗ ਤੁਲਾਈ, ਜਦੋਂ ਜਾਈਦਾ ਜਹਾਜ਼ ਵਾਸਤੇ ਬੈਗ ਤੋਲੀ, ਕਰਦਾ ਬੈਗ ਤੁਲਾਈ, ਪ੍ਰਵਾਸੀ ਨੇ ਕੱਢ ਕਿਤਾਬਾਂ ਕਿਲੋ ਬਰਫੀ ਪਾਈ। ਪ੍ਰਵਾਸੀ ਅਨੁਭਵ ਹੈ ਕਿ ਦੁੱਖ ਦੇ ਹੱਡ ਗੋਡੇ, ਦੁੱਖ ਦੇ ਹੱਡ ਗੋਡੇ, ਕੰਮ ਤੋਂ ਆ ਕੇ ਦਾਰੂ ਪੀਤੀ ਜਾਣ ਲੱਗਿਆ ਡੋਡੇ। ਕੰਮ ਤੋਂ ਆ ਕੇ ਦਾਰੂ ਪੀਤੀ ਜਾਣ ਲੱਗਿਆ ਡੋਡੇ। ਹੁਣ ਥੋੜ੍ਹੇ ਜਿਹੇ ਸੀਰੀਅਸ ਸੁਰ 'ਚ ਜਾਂਦੇ ਹਾਂ। ਰਹੀ ਗੁਆਚਿਆ ਭਾਲ, ਰਹੀ ਗੁਆਚਿਆ ਭਾਲ, ਅੱਖਾਂ ਬੰਨ੍ਹ ਕੇ ਮਾਂ ਖੇਲੇ ਬੱਚਿਆਂ ਨਾਲ।
ਵਾਹ ਜੀ ਵਾਹ, ਬਹੁਤ
ਫੁੱਲ ਰਹੇ ਨੇ ਟਹਿਕ, ਫੁੱਲ ਰਹੇ ਨੇ ਟਹਿਕ, ਪਾਰਕ ਵਿੱਚੋਂ ਆ ਰਹੀ ਕੱਟੇ ਘਾਹ ਦੀ ਮਹਿਕ।
ਅਫਸੋਸ ਲਈ ਕੀਤਾ ਫੋਨ, ਅਫਸੋਸ ਲਈ ਕੀਤਾ phone, please leave a message, ਮੋਏ ਮਿੱਤਰ ਦੀ ਆਵਾਜ਼। ਇੱਕ ਕ੍ਰਿਸਮਸ ਦੇ ਉੱਤੇ ਹੈ ਕਿ ਤੋਹਫਿਆਂ ਵਾਲੀ ਰਾਤ, ਤੋਹਫਿਆਂ ਵਾਲੀ ਰਾਤ, ਘਰ ਦੇ ਕੁੱਤੇ ਨੂੰ ਮਿਲੀ ਸੰਗਲੀ ਨਵੀਂ ਸੁਗਾਤ। ਨਿੱਕ ਸੁੱਖ ਚੋਂ ਮਿਲਿਆ ਮੋਈ ਮਾਂ ਦਾ ਚਸ਼ਮਾ, 20 ਵਰਿਆਂ ਤੋਂ ਰੁਲਿਆ। ਹੇਟੀ ਦੇ ਭੁਚਾਲ ਤੋਂ ਬਾਅਦ ਲਿਖੀ ਹੈ ਕਿ ਰਹੀ ਜੀਣ ਦੀ ਆਸ, ਰਹੀ ਜੀਣ ਦੀ ਆਸ, ਮਲਬੇ ਹੇਠ 28 ਦਿਨ ਚੱਲਦੇ ਰਹੇ ਸਵਾਸ। ਯਾਦਾਸ਼ਤ ਵਧਾਓ ਦੀ ਸ਼ੀਸ਼ੀ, ਯਾਦਾਸ਼ਤ ਵਧਾਓ ਦਵਾਈ ਵਾਲੀ ਸ਼ੀਸ਼ੀ ਰੱਖ ਕੇ ਭੁੱਲ ਗਈ ਬੇਬੇ। ਪੀ ਕੇ ਪਾਈਆ ਭੁੱਕੀ, ਪੀ ਕੇ ਪਾਈਆ ਭੁੱਕੀ, ਅਮਲੀ ਭਾਲੇ ਦਾਤਣ ਚੜ੍ਹਿਆ ਕਿੱਕਰ ਸੁੱਕੀ। ਅਰਦਾਸ ਲਈ ਉੱਠਿਆ, ਅਰਦਾਸ ਲਈ ਉੱਠਿਆ, ਬਾਬਾ ਬੋਲੇ ਹਾਏ ਗੋਡੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।